ਅੱਜ ਦੀ ਵੀਡੀਓ ਉਹਨਾਂ ਸਾਰੇ ਪੇਰੈਂਟਸ ਦੇ ਲਈ ਹੈ ਜਿਹੜੇ ਪਰੇਸ਼ਾਨ ਨੇ ਕਿ ਉਹਨਾਂ ਦੇ ਬੱਚੇ ਦੁੱਧ ਨਹੀਂ ਪੀਂਦੇ, ਤੇ ਜੇ ਦੁੱਧ ਨਹੀਂ ਪੀਂਦੇ ਤਾਂ ਫਿਰ ਜਿਹੜੇ ਪ੍ਰੋਟੀਨ ਦੀ ਰਿਕੁਆਇਰਮੈਂਟ ਹੈ, ਕੈਲਸ਼ੀਅਮ ਦੀ ਰਿਕੁਆਇਰਮੈਂਟ ਹੈ, ਆਖਿਰ ਕਿਵੇਂ ਪੂਰੀ ਹੋਏਗੀ? ਤਾਂ ਮੈਂ ਤੁਹਾਨੂੰ ਅੱਜ ਕੁਝ ਬੜੇ ਹੀ ਵਧੀਆ ਸਬਸਟੀਟਿਊਟ ਦੱਸਣ ਜਾ ਰਹੀ ਹਾਂ ਕਿ ਜੇ ਤੁਹਾਡੇ ਘਰ ਵਿੱਚ ਤੁਹਾਡੇ ਬੱਚੇ ਦੁੱਧ ਨਹੀਂ ਪੀਂਦੇ ਨੇ ਤਾਂ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਉਹਨਾਂ ਦੀ ਡਾਈਟ ਵਿੱਚ ਕੀ ਕੁਝ ਸ਼ਾਮਿਲ ਕਰਨਾ ਹੈ ਜਿਸ ਦੇ ਨਾਲ ਉਹਨਾਂ ਨੂੰ ਪ੍ਰੋਟੀਨ ਤੇ ਕੈਲਸ਼ੀਅਮ ਵਧੀਆ ਢੰਗ ਦੇ ਨਾਲ ਮਿਲਦਾ ਰਹੇ ਤੇ ਉਹਨਾਂ ਦੇ ਜਿਹੜੀ ਇਹ ਗਰੋਥ ਈਅਰ ਚੱਲ ਰਹੇ ਹੁੰਦੇ ਨੇ ਤੇ ਕਿਤੇ ਵੀ ਉਹਨਾਂ ਦੀ ਡਾਈਟ ਵਿੱਚ ਇਹਨਾਂ ਚੀਜ਼ਾਂ ਦੀ ਕਮੀ ਨਾ ਰਹੇ ਤੇ ਉਹਨਾਂ ਦੀ ਹਾਈਟ ਵੀ ਵਧੀਆ ਹੁੰਦੀ ਰਹੇ। ਕਿਉਂਕਿ ਦੇਖੋ, ਪ੍ਰੋਟੀਨ ਔਰ ਕੈਲਸ਼ੀਅਮ ਦੀ ਜਿੱਥੇ ਕਮੀ ਹੋ ਜਾਏਗੀ ਤਾਂ ਬੋਨ ਹੈਲਥ ਵਧੀਆ ਨਹੀਂ ਹੋਏਗੀ, ਬੋਨ ਹੈਲਥ ਵਧੀਆ ਨਹੀਂ ਹੋਏਗੀ ਤਾਂ ਜਿਹੜੀ ਹਾਈਟ ਹੈ ਉਹ ਵਧੀਆ ਨਹੀਂ ਹੋ ਪਾਉਂਦੀ ਹੈ। ਤੇ ਇੱਥੇ ਤੁਸੀਂ ਡੈਫੀਸ਼ੀਐਂਸੀ ਪੂਰੀ ਕਰਨ ਦੇ ਲਈ ਕੀ ਕੁਝ ਸ਼ਾਮਿਲ ਕਰਨਾ ਹੈ ਤਾਂ ਤੁਸੀਂ ਜ਼ਰੂਰ ਨੋਟ ਡਾਊਨ ਕਰ ਲਓ, ਤਾਂ ਕਿ ਇਹਨਾਂ ਚੀਜ਼ਾਂ ਨੂੰ ਤੁਸੀਂ ਧਿਆਨ ਵਿੱਚ ਰੱਖਦੇ ਹੋਏ ਹੀ ਆਪਣੇ ਬੱਚੇ ਦਾ ਡੇਲੀ ਡਾਈਟ ਪਲਾਨ ਰੈਡੀ ਕਰ ਸਕੋ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot Kaur ਤੇ ਅੱਜ ਇਹ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੀ। ਪਰ ਹੁਣ ਤੱਕ ਜੇਕਰ ਤੁਸੀਂ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ, YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਇੰਸਟਾਗ੍ਰਾਮ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਸੋ ਗੱਲ ਕਰਦੇ ਹਾਂ ਆਪਾਂ, ਜਦੋਂ ਆਪਣੇ ਬੱਚੇ ਦੀ ਡਾਈਟ ਦੇ ਵਿੱਚੋਂ ਦੁੱਧ ਨੂੰ ਅਗਰ ਸਕਿਪ ਕਰਨਾ ਹੈ ਤਾਂ ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਜਿਹੜੇ ਨਾਨ ਵੈਜੀਟੇਰੀਅਨ ਨੇ, ਐਗ ਖਾ ਸਕਦੇ ਨੇ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਸਵੇਰੇ ਦੋ ਐਗ ਦੇ ਸਕਦੇ ਹੋ ਜਾਂ ਐਗ ਵਾਈਟ ਪੋਰਸ਼ਨ ਦੇ ਸਕਦੇ ਹੋ। ਦੇਖੋ, ਇਹ ਡਿਪੈਂਡ ਕਰਦਾ ਬੱਚੇ ਦੀ ਹੈਲਥ ਦੇ ਉੱਪਰ। ਅਗਰ ਬੱਚਾ ਪਹਿਲਾਂ ਹੀ ਕਾਫੀ ਹੈਲਦੀ ਹੈ, ਮਤਲਬ ਤੁਸੀਂ ਚਾਹੁੰਦੇ ਹੋ ਕਿ ਉਸਦਾ ਮੋਟਾਪਾ ਨਾ ਵਧੇ, ਤਾਂ ਤੁਸੀਂ ਸਿਰਫ ਐਗ ਵਾਈਟ ਹੀ ਦੇਣਾ ਹੈ, ਯੋਕ ਪੋਰਸ਼ਨ ਉਸਨੂੰ ਨਾ ਦਿਓ। ਕਿਉਂਕਿ ਅਗਰ ਆਪਾਂ ਗੱਲ ਕਰੀਏ, ਕਈ ਕਹਿੰਦੇ ਨੇ ਕਿ ਸਾਰੀ ਤਾਂ ਐਨਰਜੀ, ਜੋ ਅਸੀਂ ਕਹਿੰਦੇ ਆ ਤਾਕਤ ਸਾਰੀ ਹੈ, ਯੋਕ ਦੇ ਵਿੱਚ ਹੀ ਹੁੰਦੀ ਹੈ, ਤਾਂ ਯੋਕ ਕੱਢ ਦਿੱਤਾ ਤਾਂ ਪਿੱਛੇ ਬਚਿਆ ਹੀ ਕੀ? ਅਜਿਹਾ ਨਹੀਂ ਹੁੰਦਾ। ਸੋ ਤੁਸੀਂ ਅਗਰ ਬੱਚਿਆਂ ਨੂੰ ਅੱਛੇ ਵਿਟਾਮਿਨ ਈ, ਵਿਟਾਮਿਨ ਏ ਜਾਂ ਫਿਰ ਹੋਰ ਅੱਛੇ ਦੇਣਾ ਚਾਹੁੰਦੇ ਹੋ ਵਿਟਾਮਿਨਸ, ਮਿਨਰਲਸ, ਤਾਂ ਤੁਸੀਂ ਉਸ ਲਈ ਬੱਚਿਆਂ ਨੂੰ ਡਰਾਈ ਫਰੂਟ ਵੀ ਭਿਗੋ ਕੇ ਦੇ ਸਕਦੇ ਹੋ। ਜਿਵੇਂ ਰਾਤ ਨੂੰ ਭਿਓਤਾ ਕੁਝ ਬਦਾਮ ਜਾਂ ਕਿਸ਼ਮਿਸ਼ ਔਰ ਅਖਰੋਟ ਰਾਤ ਨੂੰ ਭਿਓਤਾ ਔਰ ਸਵੇਰੇ ਅਗਲੇ ਦਿਨ ਤੁਸੀਂ ਬੱਚਿਆਂ ਨੂੰ ਇਹ ਦੇ ਸਕਦੇ ਹੋ, ਪੂਰੇ ਦਿਨ ਚ ਕਦੇ ਵੀ ਖਿਲਾ ਸਕਦੇ ਹੋ। ਪਰ ਮੈਂ ਇੱਥੇ ਗੱਲ ਕਰਨਾ ਚਾਹ ਰਹੀ ਹਾਂ ਕਿ ਜੇ ਐਗ ਦੇਣਾ ਹੈ ਤਾਂ ਇਹ ਧਿਆਨ ਜ਼ਰੂਰ ਰੱਖਣਾ ਹੈ ਕਿ ਜੇਕਰ ਬੱਚਾ ਪਹਿਲਾਂ ਹੀ ਹੈਲਦੀ ਹੈ ਕਾਫੀ ਜਾਂ ਉਸਦਾ weight ਆਪਣੀ ਉਸਦੀ ਉਮਰ ਜਾਂ ਉਸਦੀ ਹਾਈਟ ਦੇ ਹਿਸਾਬ ਨਾਲ ਪਹਿਲਾਂ ਹੀ ਜ਼ਿਆਦਾ ਚੱਲ ਰਿਹਾ, ਤਾਂ ਤੁਸੀਂ ਐਗ ਯੋਕ ਨਹੀਂ ਦੇਣਾ ਹੈ, ਤਾਂ ਤੁਸੀਂ ਐਗ ਵਾਈਟ ਪੋਰਸ਼ਨ ਹੀ ਕੱਢ ਕੇ ਦੇਣਾ ਬੋਇਲ ਕਰਨ ਤੋਂ ਬਾਅਦ। ਲੇਕਿਨ ਜਿੱਥੇ ਆਪਾਂ ਗੱਲ ਕਰੀਏ, ਕੁਝ ਬੱਚੇ ਆਪਣੀ ਹਾਈਟ ਜਾਂ ਏਜ ਦੇ ਹਿਸਾਬ ਨਾਲ ਪਹਿਲਾਂ ਹੀ ਅੰਡਰਵੇਟ ਚੱਲ ਰਹੇ ਨੇ, weight ਉਹਨਾਂ ਦਾ ਕਾਫੀ ਘੱਟ ਹੈ ਤੇ ਪੇਰੈਂਟਸ ਉਹਨਾਂ ਦਾ weight gain ਕਰਨਾ ਚਾਹੁੰਦੇ ਆ, ਤਾਂ ਉੱਥੇ ਤੁਸੀਂ ਜ਼ਰੂਰ ਆਪਣੇ ਬੱਚੇ ਨੂੰ ਇੱਕ ਐਗ ਦਾ ਯੋਕ ਦੇ ਦਿਓ ਔਰ ਇੱਕ ਐਗ ਵਾਈਟ ਤੁਸੀਂ ਆਪਣੇ ਬੱਚੇ ਨੂੰ ਦਿਓ, ਤਾਂ ਕਿ ਬਹੁਤ ਜ਼ਿਆਦਾ ਫੈਟ ਵੀ, ਅਨਹੈਲਦੀ ਫੈਟ, ਕਿਉਂਕਿ ਕੋਲੇਸਟ੍ਰੋਲ ਵੀ ਇਸ ਤੋਂ ਮਿਲ ਰਿਹਾ ਹੁੰਦਾ ਨਾਲ ਨਾਲ। ਹਾਲਾਂਕਿ ਬੱਚਿਆਂ ਦੀ ਇਹ ਜਿਹੜੀ ਗਰੋਇੰਗ ਏਜ ਹੁੰਦੀ ਹੈ, ਸਭ ਕੁਝ ਡਾਈਜੈਸਟ ਹੋ ਜਾਂਦਾ ਹੈ, ਡਾਈਜੈਸ਼ਨ ਵਧੀਆ ਹੁੰਦਾ ਹੈ, ਪਰ ਆਪਾਂ ਕੋਸ਼ਿਸ਼ ਇਹ ਕਰਨੀ ਹੈ ਕਿ ਬੱਚਿਆਂ ਨੂੰ ਹੈਲਦੀ ਫੈਟ ਹੀ ਦਈਏ ਤੇ ਹੈਲਦੀ ਫੈਟ ਤੁਹਾਨੂੰ ਨਟਸ ਐਂਡ ਸੀਡਸ ਤੋਂ ਮਿਲ ਸਕਦਾ ਹੈ। ਚਲੋ ਜੀ, ਇਹ ਤਾਂ ਗੱਲ ਸੀ ਨਾਨ ਵੈਜੀਟੇਰੀਅਨ ਦੀ, ਜਿਹੜੇ ਐਗ ਖਾ ਸਕਦੇ ਨੇ। ਪਰ ਪੁਆਇੰਟ ਇੱਥੇ ਆ ਜਾਂਦਾ ਹੈ, ਜਿਹੜੇ ਨਾਨ ਵੈਜੀਟੇਰੀਅਨ ਨਹੀਂ ਹੈ, ਬਿਲਕੁਲ ਵੈਜੀਟੇਰੀਅਨ ਡਾਈਟ ਨੂੰ ਹੀ ਫੋਲੋ ਕਰਨਾ ਚਾਹੁੰਦੇ ਨੇ, ਤਾਂ ਤੁਸੀਂ ਇੱਥੇ ਕੀ ਕਰਨਾ ਹੈ?
ਤੁਸੀਂ ਆਪਣੇ ਬੱਚੇ ਦੀ ਡਾਈਟ ਦੇ ਵਿੱਚ ਜੋ ਹੈ ਪਨੀਰ ਰੱਖ ਸਕਦੇ ਹੋ। ਪਨੀਰ ਦੇ ਨਾਲ ਵੀ ਤੁਹਾਨੂੰ ਅੱਛੀ ਮਾਤਰਾ ਵਿੱਚ ਪ੍ਰੋਟੀਨ ਮਿਲ ਜਾਂਦਾ ਹੈ ਔਰ ਦੇਖੋ, ਫੈਟ ਵੀ ਇਸ ਤੋਂ ਥੋੜਾ ਬਹੁਤ ਮਿਲਦਾ ਹੈ, ਕਾਰਬਸ ਵੀ ਇਸ ਤੋਂ ਮਿਲ ਰਹੇ ਹੁੰਦੇ ਨੇ, ਲੇਕਿਨ ਆਪਾਂ ਪ੍ਰੋਟੀਨ ਦੀ ਡੈਫੀਸ਼ੀਐਂਸੀ ਪੂਰੀ ਕਰਨੀ ਹੈ। ਇੱਥੇ ਪ੍ਰੋਟੀਨ ਤਾਂ ਮਿਲ ਗਿਆ, ਲੇਕਿਨ ਜੋ ਆਪਾਂ ਗੱਲ ਕਰੀਏ ਕੈਲਸ਼ੀਅਮ, ਕੈਲਸ਼ੀਅਮ ਵੀ ਘੱਟ ਨਹੀਂ ਹੋਣਾ ਚਾਹੀਦਾ। ਦੁੱਧ ਤੋਂ ਸਾਨੂੰ ਕੈਲਸ਼ੀਅਮ ਵੀ ਮਿਲ ਰਿਹਾ, ਤਾਂ ਇਸ ਦੇ ਲਈ ਅੱਗੋਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਤੁਸੀਂ ਕੀ ਰੈਡੀ ਕਰਨਾ ਹੈ। ਸੋ ਜਿਹੜਾ ਪਨੀਰ ਹੈ, ਸਵੇਰੇ ਜਦੋਂ ਤੁਹਾਡਾ ਆਪਣੇ ਬੱਚੇ ਦਾ ਤੁਸੀਂ ਟਿਫਨ ਰੈਡੀ ਕਰਦੇ ਹੋ, ਤਾਂ ਸਿਰਫ ਉਹ ਵੀ ਬਹੁਤ ਜ਼ਿਆਦਾ ਨਹੀਂ, ਦੇਖੋ 40 ਤੋਂ 45 ਗ੍ਰਾਮ ਜਿਹੜਾ ਪਨੀਰ ਹੈ, ਤੁਸੀਂ ਇਹ ਇਸਦੀ ਸਬਜ਼ੀ ਬਣਾ ਦਿਓ ਜਾਂ ਕਿਸੇ ਵੀ ਫਾਰਮ ਦੇ ਵਿੱਚ ਪਰਾਂਠਾ ਬਣਾਓ ਜਾਂ ਕੱਚਾ ਪਨੀਰ ਆਪਣੇ ਬੱਚੇ ਨੂੰ ਖਿਲਾ ਸਕਦੇ ਹੋ, ਉਸ ਤਰ੍ਹਾਂ ਖਿਲਾਓ, ਟਿਫਿਨ ਵਿੱਚ ਪਾ ਕੇ ਭੇਜੋ, ਚਾਹੇ ਦੁਪਹਿਰ ਦੇ ਲੰਚ ਦੇ ਵਿੱਚ ਤੁਸੀਂ ਦਿਓ। ਇਹ 45-45 ਗ੍ਰਾਮ ਜਿਹੜਾ ਤੁਸੀਂ ਪ੍ਰੋਟੀਨ ਆਪਣੇ ਬੱਚੇ ਨੂੰ, ਸੌਰੀ, ਪਨੀਰ ਜੋ ਹੈ ਆਪਣੇ ਬੱਚੇ ਨੂੰ ਡਾਈਟ ਵਿੱਚ ਜ਼ਰੂਰ ਦਿਓ, ਚਾਹੇ ਕਿਸੇ ਸਬਜ਼ੀ ਦੇ ਨਾਲ ਮਿਕਸ ਕਰਕੇ ਦਿਓ, ਜਿਵੇਂ ਵੀ ਤੁਹਾਡੇ ਬੱਚੇ ਨੂੰ ਟੇਸਟੀ ਲੱਗਦਾ ਉਹ ਤੁਸੀਂ ਦੇ ਸਕਦੇ ਹੋ। ਉਸ ਤੋਂ ਬਾਅਦ ਜੇ ਅਸੀਂ ਗੱਲ ਕਰੀਏ ਆਪਣਾ ਜਿਹੜਾ ਲੰਚ, ਜਦੋਂ ਬੱਚਾ ਘਰ ਆ ਗਿਆ, ਲੰਚ ਹੈ ਜਾਂ ਡਿਨਰ ਹੈ, ਤਾਂ ਉਸਦੇ ਵਿੱਚ ਦਾਲ ਜ਼ਰੂਰ ਤੁਸੀਂ ਰੱਖਣੀ ਹੈ, ਨਾਲ ਸਬਜ਼ੀ ਚਾਹੇ ਕੋਈ ਵੀ ਰੱਖੋ ਤਾਂ ਕੋਈ ਵੀ ਟੇਸਟੀ ਜੋ ਬੱਚੇ ਨੂੰ ਤੁਹਾਡੇ ਲੱਗਦੀ ਹੈ ਉਹ ਸਬਜ਼ੀ ਜ਼ਰੂਰ ਐਡ ਕਰੋ, ਲੇਕਿਨ ਦਾਲ ਇੱਥੇ ਬਹੁਤ ਜ਼ਰੂਰੀ ਹੈ। ਦਾਲਾਂ ਜੋ ਨੇ ਉਸ ਤੋਂ ਬੱਚਿਆਂ ਨੂੰ ਬਹੁਤ ਚੰਗੀ ਫਾਰਮ ਦੇ ਵਿੱਚ ਕੈਲਸ਼ੀਅਮ ਵੀ ਮਿਲ ਜਾਂਦਾ ਹੈ, ਪ੍ਰੋਟੀਨ ਮਿਲ ਜਾਂਦਾ ਹੈ, ਆਇਰਨ ਵੀ ਮਿਲ ਜਾਂਦਾ ਹੈ ਤੇ ਢੇਰ ਸਾਰੇ ਜੋ ਹੋਰ ਵੀ ਮਿਨਰਲਸ ਇਸ ਤੋਂ ਮਿਲ ਜਾਂਦੇ ਨੇ, ਜਿਵੇਂ ਕਿ ਮੈਗਨੀਸ਼ੀਅਮ ਹੈ, ਪੋਟਾਸ਼ੀਅਮ ਹੈ, ਫੋਸਫੋਰਸ ਹੈ। ਸੋ ਢੇਰ ਸਾਰੀਆਂ ਚੀਜ਼ਾਂ ਜੋ ਹੈ, ਢੇਰ ਸਾਰੇ ਵਿਟਾਮਿਨਸ, ਮਿਨਰਲਸ ਦਾਲਾਂ ਤੋਂ ਮਿਲਦੇ ਨੇ। ਇਸੇ ਲਈ ਅਗਰ ਅਸੀਂ ਦੇਖੀਏ, ਅੱਜ ਕੱਲ੍ਹ ਬੱਚੇ ਬਾਹਰਲਾ ਖਾਣਾ ਬਹੁਤ ਖਾਣ ਲੱਗ ਗਏ ਨੇ ਤੇ ਉਹਨਾਂ ਤੋਂ ਕੁਝ ਵੀ ਵਿਟਾਮਿਨਸ, ਮਿਨਰਲਸ ਨਹੀਂ ਮਿਲ ਰਹੇ। ਬੱਚਿਆਂ ਵਿੱਚ ਅਲੱਗ ਹੀ ਤਰ੍ਹਾਂ ਦੀ ਡੈਫੀਸ਼ੀਐਂਸੀਜ਼ ਅੱਜ ਕੱਲ੍ਹ ਦੇਖਣ ਨੂੰ ਮਿਲ ਰਹੀਆਂ, ਬੱਚਿਆਂ ਦੇ ਚਿਹਰੇ ਤੇ ਰੌਣਕ ਨਹੀਂ ਦਿਖ ਰਹੀ ਹੁੰਦੀ, ਜਾਂ ਅਸੀਂ ਕਹੀਏ ਘੱਟ ਉਮਰ ਦੇ ਵਿੱਚ ਹੀ ਬੱਚਿਆਂ ਦਾ ਵੀਕਨੈਸ ਬਹੁਤ ਜ਼ਿਆਦਾ ਰਹਿੰਦੀ ਹੈ, ਥੋੜਾ ਜਿਹਾ ਕੰਮ ਕਰਦੇ ਥਕਾਵਟ ਹੋ ਜਾਂਦੀ ਹੈ, ਜਾਂ ਕਈਆਂ ਨੂੰ ਤਾਂ ਚੱਕਰ ਆਣੇ ਸ਼ੁਰੂ ਹੋ ਜਾਂਦੇ ਨੇ, ਬੱਚੇ ਸਪੋਰਟਸ ਵਿੱਚ ਅੱਛੇ ਨਹੀਂ ਰਹਿੰਦੇ, ਕਈਆਂ ਦੇ ਹੇਅਰ ਫਾਲ ਛੋਟੀ ਉਮਰ ਵਿੱਚ ਹੀ ਹੋਣ ਲੱਗ ਜਾਂਦਾ। ਰੀਜ਼ਨ ਇਹੀ ਹੈ ਕਿ ਬੱਚਿਆਂ ਦੀ ਡਾਈਟ ਵਿੱਚ ਹੈਲਦੀ ਚੀਜ਼ਾਂ ਨਹੀਂ ਹੁੰਦੀਆਂ ਨੇ। ਸੋ ਦੋ ਟਾਈਮ ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਦਾਲ ਵੀ ਬਣਾ ਕੇ ਦੇਣੀ ਹੈ ਤਾਂ ਕਿ ਉਹਨਾਂ ਨੂੰ ਉਹਨਾਂ ਦੀ ਗਰੋਥ ਦੇ ਲਈ ਜੋ ਚੀਜ਼ਾਂ ਨੇ ਉਹ ਸਭ ਦਾਲਾਂ ਤੋਂ ਵੀ ਉਹਨਾਂ ਨੂੰ ਮਿਲਣ ਵਾਲੀਆਂ ਨੇ। ਅੱਗੋਂ ਮੈਂ ਗੱਲ ਕਰਾਂ ਕੈਲਸ਼ੀਅਮ ਦੇ ਲਈ, ਤੁਸੀਂ ਆਪਣੇ ਬੱਚਿਆਂ ਨੂੰ ਸ਼ਾਮ ਨੂੰ ਜੋ ਹੈ ਮਖਾਣੇ ਖਿਲਾ ਸਕਦੇ ਹੋ। ਦੇਖੋ, ਅੱਜ ਕੱਲ੍ਹ ਤਾਂ ਏਅਰ ਫਰਾਇਰ ਦੇ ਵਿੱਚ ਤੁਸੀਂ ਬਿਨਾਂ ਤੇਲ ਘਿਓ ਦੇ ਵੀ ਫਰਾਈ ਕਰ ਸਕਦੇ ਹੋ ਔਰ ਉਸ ਤੋਂ ਬਾਅਦ ਥੋੜਾ ਜਿਹਾ ਉੱਪਰ ਜਾਂ ਹਲਕਾ ਜਿਹਾ ਬਟਰ ਯੂਜ਼ ਕਰ ਸਕਦੇ ਹੋ, ਘਿਓ, ਜੋ ਵੀ ਤੁਹਾਡੇ ਬੱਚਿਆਂ ਨੂੰ ਆਇਲ ਪਸੰਦ ਹੋਵੇ ਉਹ ਯੂਜ਼ ਕਰ ਸਕਦੇ ਹੋ। ਮਸਾਲਾ ਕੋਈ ਵੀ ਉਸ ਉੱਪਰ ਥੋੜਾ ਚਟਪਟਾ ਕਰ ਦਿਓ ਤਾਂ ਕਿ ਬੱਚਿਆਂ ਨੂੰ ਖਾਣ ਦੇ ਵਿੱਚ ਟੇਸਟ ਵੀ ਲੱਗੇ। ਹੈਲਦੀ ਚੀਜ਼ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਦਾ ਟੇਸਟ ਬਿਲਕੁਲ ਵੀ ਨਾ ਹੋਵੇ। ਟੇਸਟ ਬਣਾ ਕੇ, ਡਿਵੈਲਪ ਕਰਕੇ ਬੱਚਿਆਂ ਦਾ, ਤਾਂ ਕਿ ਬੱਚਿਆਂ ਨੂੰ ਉਸ ਚੀਜ਼ ਦੀ ਆਦਤ ਪਵੇ, ਉਹ ਖੁਦ ਤੁਹਾਨੂੰ ਕਹਿਣ ਕਿ ਅੱਜ ਤੁਸੀਂ ਮੈਨੂੰ ਮਖਾਣੇ ਕਿਉਂ ਨਹੀਂ ਖਿਲਾਏ। ਸੋ ਸ਼ਾਮ ਦਾ ਰੂਟੀਨ ਤੁਸੀਂ ਇਹ ਵੀ ਰੱਖੋ ਔਰ ਕਿੰਨੇ ਕੁ ਖਾਣੇ ਹੈ ਇਹ ਵੀ ਤੁਸੀਂ ਦੇਖੋ, 20-25 ਗ੍ਰਾਮ ਮਖਾਣੇ ਤੁਸੀਂ ਆਪਣੇ ਬੱਚੇ ਨੂੰ ਦੇ ਸਕਦੇ ਹੋ ਤਾਂ ਕਿ ਕੈਲਸ਼ੀਅਮ ਦੀ ਚੰਗੀ ਮਾਤਰਾ ਵੀ ਜਾਏ। ਸੋ ਅਗਰ ਤੁਸੀਂ ਦੇਖੋ, ਜੋ ਮੈਂ ਚੀਜ਼ਾਂ ਤੁਹਾਨੂੰ ਦੱਸੀਆਂ ਨੇ ਕਿ ਨਾਨ ਵੈਜੀਟੇਰੀਅਨ ਹੈ ਤਾਂ ਦੋ ਐਗ ਵੀ ਦੇ ਸਕਦੇ ਹੋ, ਐਗ ਵਾਈਟ ਪੋਰਸ਼ਨ ਕੱਢ ਕੇ ਦੇ ਸਕਦੇ ਹੋ। ਨਾਲ ਪਨੀਰ ਹੈ, 40 ਤੋਂ 45 ਗ੍ਰਾਮ ਪਨੀਰ ਦਿਨ ਦੇ ਵਿੱਚ ਇੱਕ ਵਾਰ ਤੁਸੀਂ ਖਿਲਾ ਸਕਦੇ ਹੋ। ਦਿਨ ਵਿੱਚ ਦੋ ਵਾਰ ਲੰਚ ਔਰ ਡਿਨਰ ਦੇ ਵਿੱਚ ਤੁਸੀਂ ਇੱਕ ਇੱਕ ਕਟੋਰੀ ਦਾਲ ਦੀ ਵੀ ਜ਼ਰੂਰ ਰੱਖਣੀ ਹੈ ਔਰ ਜੋ ਹੈ ਸ਼ਾਮ ਨੂੰ ਸਨੈਕਸ ਦੇ ਤੌਰ ਤੇ ਤੁਸੀਂ ਬੱਚਿਆਂ ਨੂੰ ਮਖਾਣੇ ਜ਼ਰੂਰ ਖਿਲਾਓ। ਸੋ ਇਹ ਚੀਜ਼ਾਂ ਅਗਰ ਤੁਸੀਂ ਫੋਲੋ ਕਰ ਲੈਂਦੇ ਹੋ ਤਾਂ ਜੇ ਤੁਹਾਡਾ ਬੱਚਾ ਦੁੱਧ ਨਹੀਂ ਵੀ ਪੀਂਦਾ ਨਾ, ਤਾਂ ਵੀ ਤੁਹਾਡੇ ਬੱਚੇ ਦੇ ਅੰਦਰ ਪ੍ਰੋਟੀਨ ਦੀ ਕਮੀ ਨਹੀਂ ਹੋਏਗੀ, ਤੁਹਾਡੇ ਬੱਚੇ ਦੇ ਅੰਦਰ ਕੈਲਸ਼ੀਅਮ ਦੀ ਕਮੀ ਨਹੀਂ ਹੋਏਗੀ ਔਰ ਉਸਦੀ ਗਰੋਥ ਦੇ ਉੱਪਰ ਕੋਈ ਫਰਕ ਨਹੀਂ ਪੈਣ ਵਾਲਾ ਹੈ। ਸੋ ਬਜਾਏ ਇਸ ਦੇ ਕਿ ਅਸੀਂ ਬੱਚਿਆਂ ਨੂੰ ਜ਼ਿੱਦ ਕਰਦੇ ਰਹੀਏ ਕਿ ਦੁੱਧ ਪੀ, ਦੁੱਧ ਪੀ ਔਰ ਬੱਚੇ ਨਹੀਂ ਪੀਂਦੇ ਹੈ, ਤੁਸੀਂ ਇਹ ਚੀਜ਼ਾਂ ਫੋਲੋ ਕਰ ਸਕਦੇ ਹੋ ਔਰ ਦੇਖੋਗੇ ਜਦ ਤੁਸੀਂ ਰੂਟੀਨ ਦੇ ਵਿੱਚ ਇਹ ਚੀਜ਼ਾਂ ਆਪਣੇ ਬੱਚਿਆਂ ਦੀ ਡਾਈਟ ਵਿੱਚ ਰੱਖੋਗੇ ਤਾਂ ਉਹਨਾਂ ਦੀ ਗਰੋਥ ਵਿੱਚ, ਉਹਨਾਂ ਦੀ ਪੜ੍ਹਾਈ ਦੇ ਵਿੱਚ ਵੀ ਉਹਨਾਂ ਦਾ ਮਨ ਲੱਗਣ ਲੱਗੇਗਾ। ਗਰੋਥ ਤਾਂ ਉਹਨਾਂ ਦੀ ਦੇਖਣ ਨੂੰ ਤੁਹਾਨੂੰ ਮਿਲੇਗੀ ਹੀ, ਕਿਉਂਕਿ ਸਾਡੇ ਬੱਚਿਆਂ ਦੇ ਗਰੋਇੰਗ ਏਜ ਦੇ ਵਿੱਚ ਪ੍ਰੋਟੀਨ ਦਾ ਬਹੁਤ ਖਾਸ ਰੋਲ ਹੈ। ਪ੍ਰੋਟੀਨ ਪ੍ਰੋਪਰ ਮਿਲੇਗਾ ਤਾਂ ਹੀ ਸਾਰੇ ਆਰਗਨਸ ਦੀ ਗਰੋਥ ਹੋ ਸਕੇਗੀ। ਮੇਨਲੀ ਆਪਾਂ ਹਾਈਟ ਦੀ ਗੱਲ ਕਰੀਏ, ਬਾਰ-ਬਾਰ ਮੈਂ ਕਿਉਂ ਪ੍ਰੋਟੀਨ ਔਰ ਕੈਲਸ਼ੀਅਮ ਦਾ ਜ਼ਿਕਰ ਕਰ ਰਹੀ ਹਾਂ, ਕਿਉਂਕਿ ਜਦੋਂ ਇੱਕ ਵਾਰ ਹਾਈਟ ਨਹੀਂ ਵੱਧਦੀ, ਰੁਕ ਜਾਂਦੀ ਹੈ, ਉਸ ਤੋਂ ਬਾਅਦ ਉਹ ਏਜ, ਗਰੋਥ ਏਜ ਜਦੋਂ ਲੰਘ ਜਾਂਦੀ ਹੈ, ਉਸ ਤੋਂ ਬਾਅਦ ਤੁਸੀਂ ਜੋ ਕੁਝ ਮਰਜ਼ੀ ਕਰ ਲਓ, ਫਿਰ ਗਰੋਥ ਨਹੀਂ ਹੋ ਪਾਉਂਦੀ। ਤਾਂ ਇਸ ਟਾਈਮ ਦਾ ਬੱਚਿਆਂ ਦੀ ਗਰੋਇੰਗ ਏਜ ਦੇ ਵਿੱਚ ਜ਼ਰੂਰ ਪੇਰੈਂਟਸ ਇਹਨਾਂ ਗੱਲਾਂ ਦਾ ਧਿਆਨ ਰੱਖਣ। ਬਾਕੀ ਬਾਹਰਲੇ ਖਾਣੇ ਤੋਂ ਬੱਚਿਆਂ ਦਾ ਮਨ ਤਾਂ ਬਹੁਤ ਕਰਦਾ ਹੈ, ਬੱਚਿਆਂ ਨੂੰ ਨਵੇਂ-ਨਵੇਂ ਟੇਸਟ ਜੋ ਹੈ ਪਸੰਦ ਆਉਂਦੇ ਨੇ, ਬਹੁਤ ਮਿੱਠਾ, ਬਹੁਤ ਸਪਾਈਸੀ ਜਾਂ ਬਰਗਰ, ਪੀਜ਼ਾ, ਪ੍ਰੋਸੈਸਡ ਫੂਡ, ਇਹ ਸਭ ਪਸੰਦ ਆਉਂਦਾ, ਲੇਕਿਨ ਬੱਚਿਆਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਚੀਜ਼ਾਂ ਜ਼ਰੂਰ ਸਮਝਾਉਣੀਆਂ ਚਾਹੀਦੀਆਂ ਨੇ ਕਿ 15 ਦਿਨ ਵਿੱਚ ਇੱਕ ਵਾਰ ਕਦੇ ਖਾ ਲਿਆ ਠੀਕ ਹੈ, ਲੇਕਿਨ ਡੇਲੀ ਇਹ ਚੀਜ਼ਾਂ ਖਾਣ ਦੀ ਆਦਤ ਨਹੀਂ ਪਾਣੀ। ਨਹੀਂ ਤਾਂ ਤੁਸੀਂ ਖੁਦ ਅਗਰ ਨੋਟਿਸ ਕਰੋ, ਬੱਚਾ ਜਿੰਨਾ ਬਾਹਰਲਾ ਖਾਣਾ ਖਾਏਗਾ, ਉਸਦਾ ਪੜ੍ਹਾਈ ਦੇ ਵਿੱਚ ਧਿਆਨ ਬਿਲਕੁਲ ਨਹੀਂ ਲੱਗਣ ਵਾਲਾ, ਉਸਦੀ ਸ਼ਾਰਪ ਮੈਮਰੀ ਨਹੀਂ ਹੋਣ ਵਾਲੀ, ਉਹਨੂੰ ਦਿੱਕਤਾਂ ਛੋਟੀ ਉਮਰ ਤੋਂ ਹੀ ਹੋਣ ਵਾਲੀਆਂ ਨੇ। ਤੇ ਜੇ ਤੁਸੀਂ ਆਪਣੇ ਬੱਚੇ ਦਾ ਭਲਾ ਚਾਹੁੰਦੇ ਹੋ ਤਾਂ ਜ਼ਰੂਰ ਬੱਚਿਆਂ ਨੂੰ ਸਹੀ ਦਿਸ਼ਾ ਵੱਲ ਗਾਈਡ ਕਰੋ, ਉਹਨਾਂ ਦੀਆਂ ਅੱਛੀਆਂ ਈਟਿੰਗ ਹੈਬਿਟਸ ਰੱਖੋ। ਈਵਨ ਘਰ ਦੇ ਵਿੱਚ ਵੀ ਜਿਹੜਾ ਅਸੀਂ ਖਾਣਾ ਬਣਾਉਂਦੇ ਆ, ਬਹੁਤ ਜ਼ਿਆਦਾ ਫਰਾਈ ਖਾਣਾ ਨਹੀਂ ਹੋਣਾ ਚਾਹੀਦਾ, ਬਹੁਤ ਜ਼ਿਆਦਾ ਪਰੌਂਠੇ ਜਾਂ ਘਿਓ ਤੇਲ ਪਾ ਪਾ ਕੇ ਚੀਜ਼ਾਂ ਨਹੀਂ ਬਣਾਉਣੀਆਂ ਚਾਹੀਦੀਆਂ। ਚਾਹੇ ਗਰੋਇੰਗ ਏਜ ਹੋਵੇ ਬੱਚਿਆਂ ਦੀ, ਫਿਰ ਵੀ ਉੱਥੇ ਬਹੁਤ ਜ਼ਿਆਦਾ ਤੇਲ ਘਿਓ ਦੀ ਜ਼ਰੂਰਤ ਨਹੀਂ ਹੁੰਦੀ ਹੈ। ਅਗਰ ਤੁਸੀਂ ਖਵਾਉਣਾ ਵੀ ਚਾਹੋ, ਅੱਛਾ ਫੈਟ ਦੇਣਾ ਵੀ ਚਾਹੋ ਆਪਣੇ ਬੱਚਿਆਂ ਨੂੰ, ਤਾਂ ਤੁਹਾਨੂੰ ਨਟਸ ਐਂਡ ਸੀਡਸ ਉੱਪਰ ਫੋਕਸ ਕਰਨਾ ਚਾਹੀਦਾ ਹੈ, ਕਿਉਂਕਿ ਉਸ ਦੇ ਵਿੱਚ ਸਿਰਫ ਆਇਲ ਜਾਂ ਫੈਟ ਹੀ ਨਹੀਂ, ਉਹਨਾਂ ਨੂੰ ਹੈਲਦੀ ਫੈਟ ਹੀ ਨਹੀਂ ਮਿਲੇਗਾ, ਓਮੇਗਾ 3 ਫੈਟੀ ਐਸਿਡ ਮਿਲਣਗੇ, ਉੱਥੇ ਉਹਨਾਂ ਨੂੰ ਵਿਟਾਮਿਨ ਈ ਮਿਲ ਜਾਏਗਾ, ਉੱਥੇ ਉਹਨਾਂ ਨੂੰ ਵਿਟਾਮਿਨ ਏ ਮਿਲ ਜਾਏਗਾ, ਆਇਰਨ ਮਿਲ ਜਾਏਗਾ, ਹੋਰ ਵੀ ਢੇਰੋਂ ਉਹਨਾਂ ਨੂੰ ਫਾਇਦੇ ਇਸ ਤੋਂ ਮਿਲਣਗੇ, ਮੈਮਰੀ ਸ਼ਾਰਪ ਹੋਏਗੀ ਉਸ ਦੇ ਨਾਲ। I hope ਅੱਜ ਦੀ ਇਸ ਵੀਡੀਓ ਤੋਂ ਪੇਰੈਂਟਸ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖਣਗੇ। ਬੱਚੇ ਦੁੱਧ ਨਹੀਂ ਪੀਂਦੇ ਹੈ, ਧੱਕਾ ਨਾ ਕਰੋ, ਉਹਨਾਂ ਦੀ ਈਟਿੰਗ ਹੈਬਿਟਸ ਥੋੜ੍ਹੀ ਜਿਹੀ ਚੇਂਜ ਕਰੋ ਔਰ ਤੁਸੀਂ ਰੂਟੀਨ ਦੇ ਵਿੱਚ ਐਗ ਨਹੀਂ ਤਾਂ ਪਨੀਰ ਜ਼ਰੂਰ, ਬਹੁਤ ਜ਼ਿਆਦਾ ਪਨੀਰ ਨਹੀਂ ਹੈ, ਡੇਲੀ ਦਾ ਤੁਸੀਂ 40-45 ਗ੍ਰਾਮ ਪਨੀਰ ਹੈ, ਦੋ ਟਾਈਮ ਦੀ ਦਾਲ ਹੈ ਔਰ 25 ਕੁ ਗ੍ਰਾਮ ਤੁਸੀਂ ਮਖਾਣੇ ਬੱਚਿਆਂ ਨੂੰ ਦਿਓ, ਉਹਨਾਂ ਦੀ ਹੈਲਥ ਵਧੀਆ ਰਹਿਣ ਵਾਲੀ ਹੈ। I hope ਅੱਜ ਦੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੈ। ਅੱਛੀ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਅਤੇ ਸੁਜੈਸ਼ਨਸ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ।
ਤਾਂ ਕਿ ਮੈਂ ਅੱਗੋਂ ਵੀ ਉਹਨਾਂ ਆਈਡੀਆਜ਼ ਦੇ ਉੱਪਰ ਜੋ ਹੈ ਹੋਰ ਵੀਡੀਓਜ਼ ਬਣਾ ਕੇ ਲੈ ਕੇ ਆਵਾਂ। ਤੇ ਹੁਣ ਤੱਕ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਸੋ ਫਿਲਹਾਲ ਲਈ ਦਿਓ ਜੀ ਇਜਾਜ਼ਤ, ਜਲਦੀ ਹੀ ਮਿਲਾਂਗੇ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।